ਮੈਂ ਸਭ ਤੋਂ ਪਹਿਲਾਂ ਰਾਜਪੁਰੇ ਆਪਣੀ ਟੀਮ ਹੈ ਜਿਹੜੀ ਭੀਮ ਆਰਮੀ ਦੀ, ਇਹਨੂੰ ਵਧਾਈ ਦਿੰਦਾ ਹੂੰ ਜਿਹਨੇ ਸਾਨੂੰ ਅੱਜ ਇੱਥੇ ਸੱਦਿਆ ਤੇ ਬਾਬਾ ਸਾਹਿਬ ਦੇ ਇੱਕ ਸੌ ਚੌਂਤੀਸਵੇਂ ਜਨਮ ਦਿਹਾੜੇ ਦੀ ਲੱਖ ਲੱਖ ਮੁਬਾਰਕਾਂ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਹੂੰ, ਜਿਹੜੀ ਇਹ ਮਨੂਵਾਦ ਸੋਚ ਦੇ ਲੋਕ ਬੈਠੇ ਨੇ ਇੱਥੇ, ਜਿਹੜੇ ਬਾਹਰ ਪੁੰਨੀਆ, ਜਿਹੜਾ ਇਕੱਤੀ ਮਾਰਚ ਨੂੰ ਜਿਹਨੇ ਬਿਆਨ ਦਿੱਤਾ ਸੀ ਵੀ ਖਾਲਿਸਤਾਨ ਦੇ ਮ- ਚੌਦਾਂ ਅਪ੍ਰੈਲ ਨੂੰ ਬਾਬਾ ਸਾਹਿਬ ਦੀ ਜਿਹੜੀ ਮੂਰਤੀਆਂ ਢਾਈ ਜਾਣਗੀ ਪੰਜਾਬ 'ਚ, ਇੱਥੇ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ, ਇੱਥੇ ਭੀਮ ਆਰਮੀ ਤੇ ਭਾਰਤ ਏਕਤਾ ਮਿਸ਼ਨ ਦੇ ਜਿਹੜੇ ਹਾਂ ਸੰਸਥਾ ਚੱਲ ਰਹੀ ਹੈ, ਇਹ ਐਦਾਂ ਹੋਣ ਨਹੀਂ ਦੇਊਗੀ। ਆਪਾਂ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਮੰਨਦੇ ਹੁੰਦੇ ਹੋਏ ਆਪਾਂ ਉਹਦੀ ਵਿਚਾਰਧਾਰਾ ਤੇ ਚੱਲਦੇ ਹਾਂ। ਬਾਬਾ ਸਾਹਿਬ ਨੇ ਕਿਹਾ ਤਾਂ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਆਪਾਂ ਉਹਦੀ ਵਿਚਾਰਧਾਰਾ ਤੇ ਚੱਲ ਰਹੇ ਹਾਂ। ਜਦ ਮਨੂਵਾਦ ਸੋਚ ਦੇ ਜਿਹੜੇ ਲੋਕ ਇਹ ਚਾਹੁੰਦੇ ਆ ਵੀ ਇਹਨੂੰ ਆਪਸ ਵਿੱਚ ਭਾਈਚਾਰਾ ਆ ਤਾਂ ਆਪਣਾ ਸਾਂਝਾ ਨਹੀਂ ਚ- ਹੋਣ ਦੇਣਾ, ਤੇ ਆਪਾਂ ਬਰਦਾਸ਼ਤ ਨਹੀਂ ਕਰੂੰਗੇ ਕਿਸੇ ਵੀ ਹਾਲਤ 'ਚ ਜੀ।
ਮੈਂ ਤਰਸੇਮ ਕੁਮਾਰ ਰਿੰਕੂ ਧੂਰੀ ਤੋਂ। ਜਿੱਥੇ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਕਿਤੇ ਵੀ ਕੋਈ ਨਿੱਕਾ ਜਾਂ ਵੱਡਾ ਕੋਈ ਪ੍ਰੋਗਰਾਮ ਹੁੰਦਾ, ਅਸੀਂ ਉੱਥੇ ਆਪਦੀ ਟੀਮ ਨੂੰ ਲੈ ਕੇ ਹਾਜ਼ਰ ਹੁੰਦੇ ਹਾਂ ਔਰ ਸਾਡਾ ਇੱਕੋ ਹੀ ਸੰਦੇਸ਼ ਹੈ ਜੀ, ਪੜ੍ਹੋ, ਜੁੜੋ, ਸੰਘਰਸ਼ ਕਰੋ। ਜੈ ਭੀਮ, ਜੈ ਭਾਰਤ।
ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ ਤੇ ਸਾਰਿਆਂ ਨੂੰ ਹੀ ਬਾਬਾ ਸਾਹਿਬ ਅੰਬੇਡਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਮੈਂ ਅੱਜ ਦੀ ਇਸ ਯਾਤਰਾ ਦਾ ਸਾਡਾ ਸੰਦੇਸ਼ ਸੀ ਭਾਈਚਾਰਕ ਸਾਂਝ ਦਾ, ਜਿਸ ਦੇ ਅੰਦਰ ਸਾਡੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਾਈਚਾਰੇ ਨੇ ਅ, ਸ਼ਿਰਕਤ ਕੀਤੀ ਹੈ ਤੇ ਦੂਰੋਂ ਦੂਰੋਂ ਸ਼ਹਿਰਾਂ ਪਿੰਡਾਂ ਚੋਂ ਆਏ ਆ ਲੋਕ, ਉਹਨਾਂ ਨੇ ਵੀ ਨਾਲ ਸ਼ਿਰਕਤ ਕੀਤੀ ਹੈ ਤੇ ਇੱਕ ਭਾਈਚਾਰੇ ਦਾ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ, ਜੋ ਕਿ ਸੰਵਿਧਾਨ ਦਾ ਮੇਨ ਮੋਟਿਵ ਹੈ। ਸੰਵਿਧਾਨ ਦੇ ਅੰਦਰ ਸਮਾਨਤਾ ਤੇ ਬਰਾਬਰਤਾ ਦਾ ਅਧਿਕਾਰ ਹੈ, ਉਹੀ ਅਸੀਂ ਇਸ ਸ਼ੋਭਾ ਯਾਤਰਾ ਰਾਹੀਂ ਇੱਕ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਜੀ। ਇਹ ਤੁਸੀਂ ਸ਼ਾਇਦ ਖਾਨ ਸਾਹਿਬ, ਤੁਸੀਂ ਪਹਿਲਾਂ ਵੀ ਇੱਕ ਵਾਰੀ ਆਪਣੀ ਬਾਈਟ ਹੋਈ ਸੀਗੀ ਇਸੀ ਚੀਜ਼ ਬਾਰੇ। ਅਸੀਂ ਵੀ ਸਮੇਂ ਸਮੇਂ ਸਿਰ ਇਸ ਚੀਜ਼ ਦੇ ਮੁੱਦਾ ਚੱਕਦੇ ਰਹਿੰਦੇ, ਅਸੀਂ ਮੰਗ ਪੱਤਰ ਦਿੰਦੇ ਰਹਿੰਦੇ ਹਾਂ, ਪਰ ਲੇਕਿਨ ਇਹਦਾ ਪ੍ਰਸ਼ਾਸਨ ਇੰਨਾ ਸੁਸਤ ਹੈ, ਇੰਨਾ ਮਤਲਬ ਨਿਕੰਮਾ ਤੇ ਨਕਾਰਾ ਹੈ ਕਿ ਇਸ ਚੀਜ਼ ਬਾਰੇ ਹਾਲੇ ਤੱਕ ਕੁਝ ਵੀ ਨਹੀਂ ਕਰ ਸਕਿਆ। ਅਸੀਂ ਐਮਐਲਏ ਨੀਨਾ ਮਿੱਤਲ ਨੂੰ ਵੀ ਲੈਟਰ ਦੇ ਚੁੱਕੇ ਹਾਂ। ਕੈਮਰੇ ਅਸੀਂ ਪਹਿਲਾਂ ਵੀ ਕੈਮਰੇ ਅ, ਇੱਕ ਐਪਲੀਕੇਸ਼ਨ ਦੇ ਕੇ ਚਾਲੂ ਕਰਾਏ ਸੀਗੇ। ਹੁਣ ਵੀ ਅਸੀਂ ਥੋੜ੍ਹੇ ਦਿਨ ਪਹਿਲਾਂ ਜਦੋਂ ਪੰਨੂ ਨੇ ਇੱਕ ਧਮਕੀ ਦਿੱਤੀ ਸੀ, ਉਸ ਟਾਈਮ ਵੀ ਅਸੀਂ ਇੱਕ ਸੁਰੱਖਿਆ ਬਾਰੇ ਵੀ ਇੱਕ ਪੱਤਰ ਦਿੱਤਾ ਸੀਗਾ ਤੇ ਕੈਮਰਿਆਂ ਬਾਰੇ ਵੀ ਐਸਡੀਐਮ ਸਾਹਿਬ ਨੂੰ ਮੰਗ ਮੰਗ ਪੱਤਰ ਦਿੱਤਾ ਸੀ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਵੀ ਜਲਦੀ ਕੈਮਰੇ ਚਾਲੂ ਹੋ ਜਾਣਗੇ ਜਾਂ ਨਹੀਂ ਹੈਗੇ ਤਾਂ ਚਾਲੂ ਕਰਾ ਦਾਂਗੇ। ਵੈਸੇ ਤਾਂ ਚਾਲੂ ਹੈਗੇ ਆ, ਉਹ ਕਹ ਰਹੇ ਡੀਵੀਆਰ ਤਾਂ ਇਹਦਾ ਉੱਥੇ ਪਿਆ ਤੇ ਸਕਰੀਨ ਉਹਦੀ ਲੱਗੀ ਨਹੀਂ ਹੋਈ, ਜਿਹਦੇ ਕਰਕੇ ਪਤਾ ਨਹੀਂ ਲੱਗ ਪਾਉਂਦਾ ਕਿ ਚਾਲੂ ਹੈ ਜਾਂ ਨਹੀਂ ਹੈ।